ਬਹੁਤ ਹੀ ਸਤਿਕਾਰਯੋਗ Charhdi Kala Manch ਦੇ ਪ੍ਰਧਾਨ ਜੀ, ਪ੍ਰਧਾਨਗੀ ਮੰਡਲ, ਮੈਂਬਰ ਸਾਹਿਬਾਨ, ਭੈਣੋ ਤੇ ਭਰਾਵੋ, ਅੱਜ ਸਾਡੀ ਮੀਟਿੰਗ ਜਿਹੜੀ ਆ ਉਹਦਾ ਬੋਰਡ ਦੇ ਉੱਤੇ ਏਜੰਡਾ ਕੀ ਆ ਕਿ ਭਾਰਤ ਦੇ ਪਹਿਲੇ ਵਾਈਸ ਪ੍ਰੈਜ਼ੀਡੈਂਟ ਤੇ ਦੂਜੇ ਰਾਸ਼ਟਰਪਤੀ,
ਪਹਿਲੇ ਵਾਈਸ
ਨਹੀਂ, ਦੂਜੇ ਰਾਸ਼ਟਰਪਤੀ, ਪਹਿਲੇ ਵਾਈਸ ਪ੍ਰੈਜ਼ੀਡੈਂਟ ਵਾਈਸ।
ਨਾ ਦੂਜੇ ਰਾਸ਼ਟਰਪਤੀ, ਪਹਿਲੇ ਵਾਈਸ ਪ੍ਰੈਜ਼ੀਡੈਂਟ, ਕਿਉਂਕਿ ਪਹਿਲੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਹੋਏ।
ਹਾਂਜੀ,
ਤੇ ਜਿਹੜਾ ਕੱਲ੍ਹ ਤੁਹਾਡੇ ਸਾਹਮਣੇ ਕੱਲ੍ਹ ਅਧਿਆਪਕ ਦਿਵਸ ਲੰਘਿਆ, ਸਾਰੇ ਭਾਰਤ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਸੰਸਥਾਵਾਂ, ਐਨ ਜੀ ਓ ਅਧਿਆਪਕ ਦਿਵਸ ਮਨਾਉਂਦੇ ਨੇ। ਹੁਣ ਇਹ ਕਾਰਨ ਕੀ ਸੀ ਮਨਾਉਣ ਦਾ ਕਿ ਜਿਹੜੇ ਸਾਡੇ ਸਰਵਪੱਲੀ ਰਾਧਾ ਕ੍ਰਿਸ਼ਨ ਜਿਹੜੇ ਰਾਸ਼ਟਰਪਤੀ ਸੀ, ਉਹਨਾਂ ਦਾ ਜਨਮ ਪੰਜ ਸਤੰਬਰ ਅਠਾਰਾਂ ਸੌ ਅਠਾਸੀ ਨੂੰ ਇੱਕ ਪਿੰਡ ਆ ਤਰੂਤਨੀ, ਮਦਰਾਸ ਤੋਂ ਚੌਂਹਠ ਕਿਲੋਮੀਟਰ ਆ, ਉਸ ਪਿੰਡ ਦੇ ਵਿੱਚ ਜਨਮ ਹੋਇਆ ਸੀਗਾ। ਪਰ ਇਹਨਾਂ ਦੇ ਜਿਹੜੇ ਵਡੇਰੇ ਸੀ ਉਹ ਇੱਕ ਪਿੰਡ ਸੀ ਸਰਵਪੱਲੀ, ਉਹ ਸਰਵਪੱਲੀ ਤੋਂ ਇੱਥੇ ਆ ਕੇ ਰਹਿਣ ਲੱਗ ਗਏ ਸੀ। ਇਹਨਾਂ ਦੇ ਬਜ਼ੁਰਗਾਂ ਨੇ ਕਿਹਾ ਸੀ ਵੀ ਆਪਾਂ ਨਾ ਆਪਣੇ ਨਾਂ ਦੇ ਨਾਲ ਸਰਵਪੱਲੀ ਲਾਇਆ ਕਰਨਾ, ਜਿਵੇਂ ਬਾਦਲ ਹੋਣੀ ਬਾਦਲ ਲਾਉਂਦੇ ਨੇ, ਠੀਕ ਆ ਨਾ ਜੀ, ਤੇ ਟੌਹੜਾ ਆਪਣੇ ਨਾਂ ਨਾਲ ਟੌਹੜਾ ਲਾਉਂਦਾ ਸੀ।
ਪਿੱਛੇ ਲਾਉਣਾ, ਪਿੱਛੇ ਲਾਉਣਾ, ਇਹਨਾਂ ਨੇ ਮੂਹਰੇ ਲਾਇਆ।
ਉਹ ਕਹਿੰਦੇ ਵੀ ਨਾਂ ਲਾਉਣਾ, ਉਹ ਇਸ ਕਰਕੇ ਉਹਨਾਂ ਨੇ ਸਰਵਪੱਲੀ ਮੂਹਰੇ ਲਾਉਣਾ ਸ਼ੁਰੂ ਕਰਤਾ। ਔਰ ਇਹ ਛੋਟੀ ਉਮਰ ਦੇ ਵਿੱਚ ਇਹ ਬੜੇ ਇੱਕ ਆਪਣਾ ਕਹਿ ਦਈਏ ਗਰੀਬ ਬ੍ਰਾਹਮਣ ਦੇ ਘਰ ਇਹਨਾਂ ਦਾ ਜਨਮ ਹੋਇਆ। ਔਰ ਉਹ ਜ਼ਮਾਨੇ ਦੇ ਵਿੱਚ ਛੋਟੇ ਬੱਚਿਆਂ ਦੇ ਵਿਆਹ ਹੋ ਜਾਂਦੇ ਸੀ। ਸੋਲਾਂ ਸਾਲ ਦੀ ਉਮਰ 'ਚ ਇਹਨਾਂ ਦਾ ਵਿਆਹ ਹੋਇਆ ਤੇ ਇਹਨਾਂ ਦੀ ਘਰ ਵਾਲੀ ਜੋ ਦਸ ਸਾਲ ਦੀ ਸੀ, ਔਰ ਉਹ ਤਿੰਨ ਸਾਲ ਬਾਅਦ ਉਹਦਾ ਮੁਕਲਾਵਾ ਆਇਆ। ਉਸ ਤੋਂ ਬਾਅਦ ਇਹ ਪਹਿਲਾਂ ਉੱਥੇ ਜਿਹੜਾ ਈਸਾਈਆਂ ਦਾ ਕਾਲਜ ਸੀ ਸਕੂਲ, ਉਹਦੇ 'ਚ ਪੜ੍ਹਦੇ ਰਹੇ, ਫਿਰ ਕਾਲਜ ਚਲੇ ਗਏ, ਫਿਰ ਇਹ ਮਦਰਾਸ ਆ ਗਏ, ਉੱਥੇ ਪੜ੍ਹੇ। ਇਹਨਾਂ ਨੇ ਫਿਲਾਸਫੀ ਆ ਜਿਹੜੀ ਦਰਸ਼ਨ ਸ਼ਾਸਤਰ ਦੇ ਉੱਤੇ ਇਹਨਾਂ ਨੇ ਬਹੁਤ ਪੜ੍ਹਾਈ ਕੀਤੀ। ਗਣਿਤ ਦੇ ਵਿੱਚ, ਮੈਥ ਦੇ ਬਹੁਤ ਬੜੇ ਸਕਾਲਰ ਸੀ। ਇਹਨਾਂ ਨੇ ਕਿਤਾਬਾਂ ਵੀ ਲਿਖੀਆਂ। ਛੋਟੀ ਉਮਰ ਦੇ ਵਿੱਚ ਇਹ ਇੰਨੇ ਇੰਟੈਲੀਜੈਂਟ ਸੀ ਕਿ ਇਹਨਾਂ ਨੂੰ ਮਦਰਾਸ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਮਿਲ ਗਈ।
ਔਰ ਮਿਲੀ ਵੀ ਉਹ ਈਸਾਈਆਂ ਦੇ ਕਾਲਜ ਦੇ ਵਿੱਚ। ਇਹਨਾਂ ਨੇ ਭਾਰਤੀ ਜਿਹੜਾ ਦਰਸ਼ਨ ਆ, ਸਾਡੀ ਜਿਹੜੀ ਫਿਲਾਸਫੀ ਆ, ਉਹਦੇ 'ਤੇ ਇਹਨਾਂ ਨੇ ਬੜੀ ਡੂੰਘੀ ਖੋਜ ਕੀਤੀ ਔਰ ਇਹ ਅਮਰੀਕਾ ਦੇ ਵਿੱਚ ਵੀ ਬੋਲ ਕੇ ਆਏ, ਉੱਥੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਔਰ ਇਹ ਇੰਨੇ ਇੰਟੈਲੀਜੈਂਟ ਸੀ ਕਿ ਉੱਨੀ ਸੌ ਚੁਰੰਜਾ 'ਚ ਭਾਰਤ ਦੇ ਰਾਸ਼ਟਰਪਤੀ ਨੇ ਇਹਨਾਂ ਨੂੰ ਭਾਰਤ ਰਤਨ ਦੀ ਡਿਗਰੀ ਜਿਹੜੀ ਸੀ ਉਹ ਉਹਦਾ ਉਹ ਖਿਤਾਬ ਦਿੱਤਾ। ਔਰ ਉਸ ਤੋਂ ਬਾਅਦ ਇਹ ਤਰੱਕੀ ਕਰਦੇ ਹੋਏ ਆਂਧਰਾ ਪ੍ਰਦੇਸ਼ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣੇ। ਉਸ ਤੋਂ ਬਾਅਦ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣੇ, ਫਿਰ ਕਲਕੱਤੇ ਯੂਨੀਵਰਸਿਟੀ ਦੇ ਬਣੇ। ਔਰ ਜਦੋਂ ਸੋਵੀਅਤ ਯੂਨੀਅਨ ਬਣਿਆ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਰੂਸ 'ਚ ਜਾ ਕੇ ਸਾਡੇ ਰਾਜਦੂਤ ਬਣੋ। ਇਹ ਰੂਸ 'ਚ ਚਲੇ ਗਏ, ਉੱਥੇ ਫਿਰ ਭਾਰਤ ਦੇ ਰਾਜਦੂਤ ਬਣੇ। ਔਰ ਜਦ ਇਹ ਵਾਪਸ ਆਏ ਤਾਂ ਪੰਡਿਤ ਜਵਾਹਰ ਲਾਲ ਨੇ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਰਾਸ਼ਟਰਪਤੀ ਬਣਾਉਣਾ। ਲੋਕ ਬੜੇ ਹੈਰਾਨ ਹੋਏ ਵੀ ਜਿਹੜਾ ਬੰਦਾ ਇੱਕ ਅਕੈਡਮੀਸ਼ੀਅਨ ਆ, ਵਿਦਵਾਨ ਆ, ਵੀ ਉਹ ਤਾਂ ਪੋਲੀਟੀਸ਼ੀਅਨ ਹੈ ਹੀ, ਉਹਨੇ ਇਹਨੂੰ ਰਾਸ਼ਟਰਪਤੀ ਬਣਾ ਦਿੱਤਾ। ਉਹ ਉਹਨਾਂ ਨੇ ਦੇਖਿਆ ਵੀ ਇਹਨਾਂ 'ਚ ਇੱਕ ਕਾਬਲੀਅਤ ਆ। ਸੋ ਪਹਿਲਾਂ ਇਹਨਾਂ ਨੂੰ ਬਣਾਇਆ ਉਹਨਾਂ ਨੇ ਵਾਈਸ ਪ੍ਰਧਾਨ, ਪ੍ਰੈਜ਼ੀਡੈਂਟ, ਫਿਰ ਬਣਾਇਆ ਪ੍ਰੈਜ਼ੀਡੈਂਟ ਆਫ ਇੰਡੀਆ। ਔਰ ਜਦੋਂ ਇਹ ਰਾਸ਼ਟਰਪਤੀ ਸੀ ਤਾਂ ਉਸ ਸਮੇਂ ਪੰਡਿਤ ਜਵਾਹਰ ਲਾਲ ਨਹਿਰੂ ਦਾ ਦੇਹਾਂਤ ਹੋ ਗਿਆ। ਇਹਨਾਂ ਦੇ ਟਾਈਮ ਇਹ ਲਾਲ ਬਹਾਦਰ ਸ਼ਾਸਤਰੀ ਦਾ ਦੇਹਾਂਤ ਹੋਇਆ। ਦੋ ਪ੍ਰਧਾਨ ਮੰਤਰੀ ਇਹਨਾਂ ਦੇ ਟਾਈਮ ਮਰੇ ਔਰ ਇਹਨਾਂ ਨੇ ਦੋ ਐਕਟਿੰਗ ਪ੍ਰਧਾਨ ਮੰਤਰੀਆਂ ਨੂੰ ਸਹੁੰ ਚੁਕਾਈ ਦੋ ਵਾਰੀ। ਦੋਏ ਵਾਰੀ ਗੁਲਜ਼ਾਰੀ ਲਾਲ ਨੰਦਾ ਜਿਹੜੇ ਸੀਗੇ ਉਹ ਚੌਂਹਠ 'ਚ ਵੀ, ਸਤਾਈ ਮਈ ਉੱਨੀ ਸੌ ਚੌਂਹਠ ਤੋਂ ਬਾਅਦ ਉਹ ਬਣੇ, ਤੇ ਦਸ ਜਨਵਰੀ ਉੱਨੀ ਸੌ ਛਿਆਹਠ ਤੋਂ ਬਾਅਦ ਜਦੋਂ ਲਾਲ ਬਹਾਦਰ ਸ਼ਾਸਤਰੀ ਡੈਥ ਹੋਈ ਜਾਂਦਾ। ਇਹਨਾਂ ਨੇ ਕਿਹਾ, ਕਿਉਂਕਿ ਬੜੇ ਲੋਕਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ, ਇਹ ਕਹਿੰਦੇ ਵੀ ਜੇ ਮੇਰਾ ਜਨਮ ਦਿਨ ਮਨਾਉਣਾ ਹੈ ਵੀ ਮੈਂ ਤਾਂ ਇੱਕ ਟੀਚਰ ਹਾਂ, ਮੇਰਾ ਜਨਮ ਦਿਨ ਹੈ ਅਧਿਆਪਕ ਦਿਵਸ ਦੇ ਤੌਰ 'ਤੇ ਮਨਾਓ, ਟੀਚਰ। ਸੋ ਉੱਨੀ ਸੌ ਬਾਹਠ ਤੋਂ ਇਹ ਜਿਹੜਾ ਜਨਮ ਦਿਨ ਸ਼ੁਰੂ ਹੋਇਆ ਔਰ ਹਰੇਕ ਸਾਲ ਆਪਾਂ ਪੰਜ ਸਤੰਬਰ ਨੂੰ ਮਨਾਉਂਦੇ। ਰਾਜਾਂ ਦੇ ਵਿੱਚ ਰਾਜ ਪੁਰਸਕਾਰ ਅਤੇ ਨੈਸ਼ਨਲ ਪੱਧਰ 'ਤੇ ਰਾਸ਼ਟਰੀ ਪੁਰਸਕਾਰ ਦਿੱਤੇ।
ਸੋ ਜਿਹੜਾ ਅਧਿਆਪਕ ਆ, ਉਹਦੀ ਬੜੀ ਕਦਰ ਆ। ਅਧਿਆਪਕ ਕੌਮ ਦਾ ਨਿਰਮਾਤਾ ਆ, he is the builder of the nation. ਸੋ ਅਧਿਆਪਕ ਦੇ ਵਿੱਚ ਜਿਹੜੇ ਗੁਣ ਨੇ, ਉਹ ਹੋਣੇ ਚਾਹੀਦੇ ਨੇ। ਔਰ ਅਸੀਂ ਟੀਚਰ ਜਿਹੜਾ ਸ਼ਬਦ ਆ ਲਿਖਦੇ ਆ, ਟੀ ਦਾ ਮਤਲਬ ਆ ਕਿ ਉਹ ਟੈਲੈਂਟਡ ਹੋਣਾ ਚਾਹੀਦਾ, ਟਰੁੱਥਫੁਲ ਹੋਣਾ ਚਾਹੀਦਾ। ਈ ਦਾ ਮਤਲਬ ਆ ਕਿ ਐਨਰਜੈਟਿਕ ਹੋਵੇ, ਰੀਵਲ ਹੋਵੇ, ਔਰ ਏ ਦਾ ਮਤਲਬ ਆ ਏਬਲ ਹੋਵੇ, ਸੀ ਦਾ ਮਤਲਬ ਆ ਕਰੈਕਟਰਫੁਲ ਹੋਵੇ, ਐਚ ਓਨੈਸਟ ਹੋਵੇ, ਈ ਈ ਐਫੀਸ਼ੀਐਂਟ ਹੋਵੇ, ਆਰ ਦਾ ਮਤਲਬ ਰਿਸੋਰਸਫੁਲ ਹੋਵੇ। ਸੋ ਉਹੀ ਅਧਿਆਪਕ ਹੁੰਦਾ ਵਧੀਆ। ਔਰ ਅਸੀਂ ਗ੍ਰੰਥਾਂ ਦੇ ਵਿੱਚ ਅਧਿਆਪਕ ਬਾਰੇ ਪੜ੍ਹਦੇ ਹਾਂ। ਕਵੀ ਕਬੀਰ ਜੀ ਨੇ ਆਪਣੇ ਦੋਹਿਆਂ 'ਚ ਕੀ ਲਿਖਿਆ, ਜਿਹੜੇ ਤੁਹਾਡੇ ਚੋਂ ਹਿੰਦੀ ਪੜ੍ਹਾਉਂਦੇ ਨੇ ਜਾਂ ਪੜ੍ਹੇ ਨੇ, ਉਹ ਕੀ ਕਹਿੰਦੇ ਨੇ? ਗੁਰੂ ਗੋਬਿੰਦ ਦੋ ਖੜੇ ਕਾਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ ਜਿਨ ਗੋਬਿੰਦ ਦੀਆ ਬਤਾਏ। ਜਿਹੜਾ ਗੁਰੂ ਨੂੰ ਮਿਲਣ ਦਾ ਰਾਹ ਹੈ, ਪਰਮਾਤਮਾ ਨੂੰ ਪਾਉਣ ਦਾ ਰਾਹ ਹੈ, ਉਹ ਗੁਰੂ ਹੀ ਦੱਸਦਾ ਹੈ। ਚਾਹੇ ਉਹ ਗੁਰੂ ਅਧਿਆਪਕ ਆ ਤੇ ਚਾਹੇ ਉਹ ਗੁਰੂ ਕੋਈ ਸਪਿਰਚੁਅਲ ਵਾਲੇ ਪਾਸੇ ਵਾਲਾ ਗੁਰੂ ਆ, ਧਰਮ ਗੁਰੂ ਆ। ਇਸੇ ਤਰੀਕੇ ਨਾਲ ਅਠਾਰਾਂ ਪੁਰਾਣ ਲਿਖੇ ਨੇ, ਵੇਦ ਵਿਆਸ ਨੇ ਲਿਖੇ ਨੇ। ਕੋਈ ਦੁਆਪਰ ਦੀ ਗੱਲ ਆ, ਅੱਜ ਤੋਂ ਪੰਜ ਚਾਰ ਹਜ਼ਾਰ ਪਹਿਲਾਂ ਸਾਲ ਪਹਿਲਾਂ, ਸਾਰੀ ਸੰਸਕ੍ਰਿਤ 'ਚ ਨੇ। ਉਹਨਾਂ ਨੇ ਜਿਹੜਾ ਇੱਕ ਪੁਰਾਣਾ ਸਕੰਦ ਪੁਰਾਣ, ਉਹਦੇ 'ਚ ਲਿਖਿਆ, ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰ ਗੁਰੂ ਸਾਖਸ਼ਾਤ ਪਰ ਬ੍ਰਹਮ ਤਸਮੈ ਸ਼੍ਰੀ ਗਰਬੇ ਨਮ। ਮੇਰਾ ਗੁਰੂ ਹੈ ਬ੍ਰਹਮਾ, ਮੇਰਾ ਗੁਰੂ ਹੈ ਵਿਸ਼ਨੂੰ ਆ, ਮੇਰਾ ਗੁਰੂ ਹੈ ਸ਼ਿਵਾ, ਤੇ ਮੈਂ ਆਪਣੇ ਉਸ ਗੁਰੂ ਨੂੰ, ਮੈਨੂੰ ਗਰਵ ਆ ਉਹਦੇ ਤੇ, ਮੈਂ ਉਹਨੂੰ ਨਮਸਕਾਰ ਕਰਦਾ। ਸੋ ਹਜ਼ਾਰਾਂ ਸਾਲ ਪਹਿਲਾਂ ਗੁਰੂ ਦੀ ਮਹੱਤਤਾ ਬਾਰੇ ਦੱਸਿਆ। ਔਰ ਇਸ ਤੋਂ ਇਲਾਵਾ ਇੱਕ ਹਿੰਦੀ ਦੇ ਵਿੱਚ ਦੋ ਲਾਈਨਾਂ ਨੇ, ਜੋ ਨੌ ਸਿੱਖੀਏ ਪਰਿੰਦੋਂ ਕੋ ਬਾਜ ਬਣਾ ਸਕਤਾ ਹੈ। ਨੌ ਸਿੱਖਿਆ ਹੁੰਦਾ ਅਨਟ੍ਰੇਨਡ। ਅਨਟ੍ਰੇਨਡ ਜਦੋਂ ਬਾਜ ਅਨਟ੍ਰੇਨਡ ਹੁੰਦਾ, ਉਹਦੇ ਪਰ ਨਿਕਲਦੇ ਨੇ, ਛੋਟਾ ਬੱਚਾ ਹੁੰਦਾ, ਤਾਂ ਜਿਹੜਾ ਵੱਡਾ ਬਾਜ ਆ ਉਹਦਾ ਪੇਰੈਂਟਸ ਉਹਦੇ ਉਹ ਉਹਨੂੰ ਅਸਮਾਨ 'ਚ ਲੈ ਜਾਂਦੇ ਨੇ ਤਿੰਨ ਹਜ਼ਾਰ ਮੀਟਰ, ਉੱਥੋਂ ਨੂੰ ਛੱਡ ਦਿੰਦੇ ਨੇ। ਉਹ ਆਪਣੀ ਜਾਨ ਬਚਾਉਣ ਦੇ ਲਈ ਹੱਥ ਪੈਰ ਮਾਰਦਾ।
ਔਰ ਇਸੇ ਤਰੀਕਾ ਨਾਲ ਇਹ ਰਿਪੀਟ ਕੀਤਾ ਜਾਂਦਾ ਸੈਂਕੜੇ ਵਾਰ ਇਹ ਐਕਸਰਸਾਈਜ਼, ਤੇ ਉਹ ਫਿਰ ਟ੍ਰੇਨਡ ਹੋ ਜਾਂਦਾ। जो नौसिखिए परिंदों को बाज बना सकता है, जो कच्ची मिट्टी से ताज बना सकता है, जो टूटी हुई तारों से साज बना सकता है, समंदर तो परखता है, समंदर तो परखता है डूबती हुई कश्तियों का हौसला, वो शिक्षक है जो डूबती हुई कश्तियों को जहाज बना सकता है। ਸੋ ਜਿਹੜਾ ਅਧਿਆਪਕ ਆ ਜਿਹੜਾ, ਉਹ ਸੰਸਾਰ ਦੇ ਵਿੱਚ ਰਾਹ ਦਿਖਾਉਣ ਵਾਲਾ ਗਾਈਡ ਆ ਸਾਡਾ, ਉਹ ਉਹੀ ਸਾਨੂੰ ਰਾਹ ਦਿਖਾਉਂਦਾ। ਸੋ ਜਿਹੜਾ ਅਧਿਆਪਕ ਆ, ਆਪਾਂ ਅਧਿਆਪਕ ਵਿੱਚ ਆਪਣੇ ਸਾਰੀ ਤਕਰੀਬਨ ਪੰਜਾਹ ਪਰਸੈਂਟ ਅਧਿਆਪਕ ਕਈ ਰਿਟਾਇਰ ਹੋ ਗਏ, ਕਈ ਸਰਵਿਸ 'ਚ ਨੇ। ਸੋ ਅਧਿਆਪਕ ਤਾਂ ਇੱਕ ਜੇ ਆਪਾਂ ਕਹੀਏ, ਮੰਨੂ ਸਮ੍ਰਿਤੀ ਨੇ ਮੰਨੂ ਨੇ ਸਮ੍ਰਿਤੀ ਲਿਖੀ ਆਪਣੀ, ਉਹ ਚਾਰ ਪੰਜ ਹਜ਼ਾਰ ਪਹਿਲੇ ਉਹਨੇ ਲਿਖਿਆ ਸੀ ਵੀ ਜਿਹੜਾ ਮੇਰਾ ਗੁਰੂ ਆ ਉਹ ਬ੍ਰਹਮਾ, ਉਹਨੇ ਲਿਖਿਆ ਸੀ। ਤੇ ਇੰਦਰਾ ਗਾਂਧੀ ਕੀ ਕਹਿੰਦੀ? ਉਹ ਕਹਿੰਦੀ ਵੀ ਜੇ ਸਮਾਜ ਦੇ ਵਿੱਚ ਜੇ ਤੁਸੀਂ ਸਮਾਜ ਦੀ ਸਿਰਜਣਾ ਕਰਨੀ ਆ, ਤੁਸੀਂ ਅਧਿਆਪਕ ਨੂੰ ਇਗਨੋਰ ਨਹੀਂ ਕਰ ਸਕਦੇ, ਤੇ ਅਧਿਆਪਕ ਤੋਂ ਬਿਨਾਂ ਸਮਾਜ ਦੀ ਸਿਰਜਣਾ ਨਹੀਂ ਹੋ ਸਕਦੀ। ਸੋ ਇਸ ਕਰਕੇ ਜਿਹੜਾ ਅਧਿਆਪਕ ਆ ਉਹ ਸੰਸਾਰ ਦੇ ਵਿੱਚ ਮਾਂ ਪਿਓ ਬੱਚਿਆਂ ਨੂੰ ਸਾਡੇ ਕੋਲ ਭੇਜਦੇ ਨੇ। ਪਹਿਲੀ ਉਹਨਾਂ ਦੀ ਗੁਰੂ ਉਹਨਾਂ ਦੀ ਮਾਂ ਹੈ, ਜਿਹੜੀ ਉਹਨਾਂ ਨੂੰ ਇਨਫੋਰਮਲ ਸਿੱਖਿਆ ਦਿੰਦੀ ਆ। ਕੀ ਦਿੰਦੀ ਆ ਉਹ ਮਾਂ? ਛੋਟੇ ਹੁੰਦੇ ਬੱਚਿਆਂ ਨੂੰ ਤੂੰ ਮੰਮਾ ਕਹਿ, ਪਾਪਾ ਕਹਿ, ਬਾਬਾ ਕਹਿ, ਉਹ ਬੱਚੇ ਸਿੱਖ ਜਾਂਦੇ ਨੇ। ਤੁਰਨਾ ਸਿਖਾਉਂਦੀ ਆ ਉਂਗਲੀ ਫੜ ਕੇ। ਸੋ ਜਿਹੜੀ ਲੇਕਿਨ ਫਾਰਮਲ ਸਿੱਖਿਆ ਜਿਹੜੀ ਸਿਲੇਬਸ ਦੇ ਅਨੁਸਾਰ ਆ, ਉਹ ਇੱਕ ਅਧਿਆਪਕ ਦਿੰਦਾ ਸਕੂਲਾਂ ਦੇ ਵਿੱਚ। ਸੋ ਇਸ ਕਰਕੇ ਅਧਿਆਪਕ ਦਾ ਯੋਗਦਾਨ ਬਹੁਤ ਆ। ਜਿਹੜੀ ਐਜੂਕੇਸ਼ਨ ਨੂੰ ਆਪਾਂ ਕਿਹਾ, education means all round development of child, ਬੱਚੇ ਦਾ ਸਰਬਪੱਖੀ ਵਿਕਾਸ ਆ ਜਿਹੜੀ ਐਜੂਕੇਸ਼ਨ ਆ।
ਇਹ ਵੀ ਰਾਧਾ ਕ੍ਰਿਸ਼ਨ ਦੀ ਕੋਟੇਸ਼ਨ ਹੈ, ਰਾਧਾ ਕ੍ਰਿਸ਼ਨ ਦੀ ਕੋਟੇਸ਼ਨ ਹੈ, ਡਾਕਟਰ ਰਾਧਾ ਕ੍ਰਿਸ਼ਨ ਦੀ ਕੋਟੇਸ਼ਨ ਹੈ ਜਿਹੜੀ ਤੁਸੀਂ ਕਹੀ ਹੈ।
ਹੈਂ ਹਾਂ
ਇਹ ਫਿਲਾਸਫੀ ਦੀ ਕਿਤਾਬ 'ਚ ਉਹਨਾਂ 'ਤੇ ਆਉਂਦਾ ਸੀ ਉਹ।
ਹਾਂਜੀ ਹਾਂ। ਔਰ ਇਸ ਤੋਂ ਬਾਅਦ ਐਜੂਕੇਸ਼ਨ ਦੇ ਲਈ ਨਾ ਬੜੇ ਕਮਿਸ਼ਨ ਬਣੇ। ਪਹਿਲਾਂ ਜੇ ਕਮਿਸ਼ਨ 'ਤੇ ਕੋਈ ਪ੍ਰਾਇਮਰੀ ਸਿੱਖਿਆ ਲਈ ਬਣਿਆ, ਕੋਈ ਸੈਕੰਡਰੀ ਸਿੱਖਿਆ ਲਈ ਬਣਿਆ, ਕੋਈ ਕਾਲਜਾਂ ਯੂਨੀਵਰਸਿਟੀ ਲਈ ਬਣਿਆ। ਇੱਕ ਉੱਨੀ ਸੌ ਚੌਂਹਠ ਦੇ ਵਿੱਚ ਨਾ ਜੁਲਾਈ ਚੌਦਾਂ ਜੁਲਾਈ ਉੱਨੀ ਸੌ ਚੌਂਹਠ ਨੂੰ ਕੋਠਾਰੀ ਕਮਿਸ਼ਨ ਬਣਾਇਆ, ਜਿਹੜਾ ਜਿਹਦਾ ਨਾਂ ਸੀ ਨੈਸ਼ਨਲ ਐਜੂਕੇਸ਼ਨ ਕਮਿਸ਼ਨ।
ਉਹ ਉਹਨੂੰ ਕਮਿਸ਼ਨ ਨੂੰ ਕਿਹਾ ਵੀ ਤੂੰ ਪ੍ਰਾਇਮਰੀ, ਸੈਕੰਡਰੀ, ਯੂਨੀਵਰਸਿਟੀ, ਤੂੰ ਸਾਰੇ ਜਿੰਨੇ ਵੀ ਖੇਤਰ ਨੇ, ਸਾਰਿਆਂ ਦੇ ਉੱਤੇ ਤੂੰ ਸਾਨੂੰ ਰਿਪੋਰਟ ਦੇਣੀ ਹੈ। ਸਤਾਰਾਂ ਮੈਂਬਰ ਸੀ ਉਹਦੇ, ਪੰਜ ਮੈਂਬਰ ਜਿਹੜੇ ਸੀ ਉਹ ਬਾਹਰਲੇ ਸੀ, ਅਮਰੀਕਾ, ਇੰਗਲੈਂਡ ਅਤੇ ਆਪਣੇ ਜਾਪਾਨ, ਫਰਾਂਸ, ਉਹ ਉਹ ਅੱਡ ਅੱਡ ਦੇਸ਼ਾਂ ਦੇ ਸੀ। ਕਿ ਬਾਰਾਂ ਮੈਂਬਰ ਇੰਡੀਆ ਦੇ ਸੀ। ਸੋ ਉਹਨੇ ਉੱਨੀ ਸੌ ਛਿਆਹਠ ਦੇ ਵਿੱਚ ਆਪਣੀ ਰਿਪੋਰਟ ਦਿੱਤੀ ਐਜੂਕੇਸ਼ਨ ਬਾਰੇ। ਉਹਦੀ ਜਿਹੜੀ ਪਹਿਲੀ ਲਾਈਨ ਆ ਉਹ ਕੀ ਆ? The destiny of India is now being shaped in her classrooms. Bharat ਦਾ ਭਵਿੱਖ ਜਿਹੜਾ ਉਹਦੀ ਜਮਾਤ ਦੇ ਕਮਰਿਆਂ 'ਚ ਘੜਿਆ ਜਾਂਦਾ। ਸੋ ਜਿਹੜਾ ਸਾਡਾ ਫਿਊਚਰ ਆ ਉਹ ਟੀਚਰ 'ਤੇ ਡਿਪੈਂਡ ਕਰਦਾ। ਟੀਚਰ ਜਿਹੜਾ ਉਹਨੂੰ ਆਪਣੇ ਕਿੱਤੇ ਪ੍ਰਤੀ ਫੇਥਫੁਲ ਹੋਣਾ ਚਾਹੀਦਾ, ਐਨਰਜੈਟਿਕ ਹੋਣਾ ਚਾਹੀਦਾ, ਅਫੈਕਸ਼ਨੇਟ ਹੋਣੀ ਚਾਹੀਦੀ ਉਹਦੇ ਬੱਚਿਆਂ ਦੇ ਪ੍ਰਤੀ ਪਿਆਰ ਹੋਣਾ ਚਾਹੀਦਾ, ਸਮਾਜ ਨਾਲ, ਆਪਣੇ ਪ੍ਰਿੰਸੀਪਲ ਨਾਲ। ਸੋ ਉਹੀ ਵਧੀਆ ਅਧਿਆਪਕ ਆ। ਸੋ ਅੱਜ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਅਧਿਆਪਕ ਦਿਵਸ ਜਿਹੜਾ ਕੱਲ੍ਹ ਲੱਗਿਆ ਉਹਦੇ 'ਤੇ ਤੁਹਾਨੂੰ ਵਧਾਈ ਦਿੰਦਾ। ਪੰਜ ਅਕਤੂਬਰ ਨੂੰ ਇੰਟਰਨੈਸ਼ਨਲ ਅਧਿਆਪਕ ਦਿਵਸ ਆ। ਪੰਜ ਅਕਤੂਬਰ ਨੂੰ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਅੰਤਰਰਾਸ਼ਟਰੀ ਤੌਰ 'ਤੇ, ਅਤੇ ਇਹ ਜਿਹੜਾ ਪੰਜ ਸਤੰਬਰ ਆ ਇਹ ਅਸੀਂ ਆਪਣੇ ਦੇਸ਼ 'ਚ ਮਨਾਉਂਦੇ। ਸੋ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ, thank you very much. Waheguru ji ਕਾ ਖਾਲਸਾ, ਵਾਹਿਗੁਰੂ।